ਅਕਸਰ ਸਰੋਂ ਦਾ ਤੇਲ ਕਹਿੰਦੇ ਜੀ ਹੁਣ ਪੈਕ ਹੀ ਲਿਆਓ, ਬਾਜ਼ਾਰੋਂ ਜਾਓ ਤੇ ਕਿਹੜਾ ਘਾਣੀ ਛੰਡੂਗਾ, ਕਿਹੜਾ ਸਾਫ਼ ਕਰੂਗਾ, ਕਿਹੜਾ ਕਢਾਊਗਾ। ਮਨ ਦੇ ਵਿੱਚ ਇਹ ਚੱਲਦਾ ਨਹੀਂ ਹੁੰਦਾ ਸੀ ਵੀ ਯਾਰ ਆਪਾਂ ਬਾਜ਼ਾਰਾਂ 'ਚ ਲੈਣ ਜਾਂਦੇ ਆ, ਤੁਸੀਂ ਵੀ ਲੈਣ ਜਾਂਦੇ ਹੋਵੋਗੇ ਪਹਿਲਾਂ?
ਆਪਾਂ ਲੂਣ ਤੋਂ ਬਗੈਰ ਆਪਾਂ ਹਰੇਕ ਚੀਜ਼ ਪ੍ਰੋਸੈਸ ਕਰ ਸਕਦੇ ਹਾਂ ਆਪ, ਜਿੰਨੀ ਕੁ ਆਪਣੀ ਪਹੁੰਚ ਹੈ। ਆਪਾਂ ਜ਼ਰੂਰੀ ਨਹੀਂ ਕਹਿੰਦੇ ਵੀ ਆਪਾਂ ਸਾਰਾ ਕੁਝ ਆਪਾਂ ਹੀ ਕਰਨਾ। ਆਪਾਂ ਆਪ ਜਿੰਨਾ ਕੁ ਆਪਣਾ ਜਿਹੜੀ ਪਹੁੰਚ ਹੈਗੀ ਉਹ ਆਪਾਂ ਕਰਕੇ ਆਪਾਂ ਖਾ ਸਕਦੇ ਹਾਂ, ਨਾਲੇ ਲੋਕਾਂ ਨੂੰ ਖਵਾ ਸਕਦੇ ਹਾਂ ਸ਼ੁੱਧ। ਪਹਿਲਾਂ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਆਪਣਾ ਸਕੂਲ ਵੀ ਹੈਗਾ। ਸ਼ੁਰੂਆਤਾਂ ਦੇ ਦਿਨ 'ਚ ਆਪ ਨੂੰ ਵੀ ਕੰਮ ਕਰਨਾ ਪੈਂਦਾ, ਸਭ ਕੁਝ ਕਰਨਾ ਪੈਂਦਾ। ਤੇ ਲੋਕ ਕਹਿੰਦੇ ਸੀ ਤੂੰ ਕੁਰਸੀ ਤੇ ਬੈਠੇ ਚੰਗਾ ਸੀ, ਇੱਧਰ ਕਿਵੇਂ ਆ ਗਿਆ, ਕੀ ਲੋੜ ਸੀ ਤੈਨੂੰ? ਆਪਾਂ ਨੂੰ ਸਭ ਕੁਝ, ਚੌਲ ਵੀ ਆਪਾਂ ਮੁੱਲ ਲੈ ਕੇ ਖਾਂਦੇ ਹੈਗੇ, ਉਹ ਵੀ ਨਹੀਂ ਆਪਾਂ ਆਪਦੇ ਕਢਾਉਂਦੇ ਸੀਗੇ। ਤੇ ਬਸ ਉਦੋਂ ਐਂ ਲੱਗਦਾ ਸੀ ਗਿਆਨ ਨੂੰ ਵੀ ਆਪਾਂ ਨੂੰ ਇਹ ਸ਼ੁੱਧ ਮਿਲ ਰਿਹਾ, ਕੁਝ ਗਲਤ ਤਾਂ ਨਹੀਂ ਹੋ ਰਿਹਾ। ਆਪਾਂ ਯੂਨਿਟ ਕਮਾਈ ਵਾਸਤੇ ਨਹੀਂ ਲਾਇਆ ਸੀ, ਪਹਿਲਾਂ ਸੋਚ ਕੇ ਆਪਾਂ ਸ਼ੁੱਧ ਖਵਾਉਣ ਵਾਸਤੇ ਲਾਇਆ ਸੀਗਾ।
ਕਹਿੰਦੇ ਗਾਹਕ ਨੂੰ ਬੈਠ ਕੇ ਉਡੀਕਣਾ ਬਹੁਤ ਸੌਖਾ ਹੁੰਦਾ। ਝੋਨੇ ਦੀ ਟਰਾਲੀ ਭਰੀ ਮੰਡੀ ਸਿੱਟੀ, ਕਣਕ ਦੀ ਟਰਾਲੀ ਭਰੀ ਮੰਡੀ ਸਿੱਟੀ। ਇੱਥੇ ਉਹ ਚੀਜ਼ ਨੂੰ ਪ੍ਰੋਸੈਸ ਕਰਕੇ ਉਸ ਤਰ੍ਹਾਂ ਵੇਚਣਾ ਬੜਾ ਔਖਾ ਹੋ ਜਾਂਦਾ।
ਜਿਵੇਂ ਹੁਣ ਅਸੀਂ ਸਟਾਲ ਲਾਉਣੇ ਆ, ਦਾਦੀ ਪੋਤੀ ਪਾਰਕ ਸਟਾਲ ਲਾਉਣੇ ਆ ਅਸੀਂ। 2 ਹਫ਼ਤੇ ਮੈਨੂੰ ਐਂ ਜੇ ਲੱਗਿਆ ਵੀ ਆਪਾਂ ਕਿਹੜੇ ਕੰਮਾਂ 'ਚ ਪੈ ਗਏ, ਇੱਥੇ ਕਿੱਥੇ ਖੜ੍ਹੇ ਆ ਆਪਾਂ ਯਾਰ, ਕਾਰ ਦੀ ਡਿੱਗੀ ਖੋਲ੍ਹੀ ਹੈ। ਪਰ ਨਹੀਂ, ਵੈਸੇ ਹੁਣ ਫੀਲ ਹੋਣੋਂ ਹਟ ਗਿਆ। ਹੁਣ ਕਿਉਂ ਆਪਾਂ ਨੂੰ ਆਪਣਾ ਏਮ ਹੈ ਜਿਹੜਾ ਉਹ ਗਾਹਕ ਨੂੰ ਜੋੜਨਾ ਤੇ ਗਾਹਕ ਨੂੰ ਸ਼ੁੱਧ ਖਵਾਉਣਾ। ਕੁਆਂਟਿਟੀ ਵੀ ਘੱਟ ਲੱਗਦੀ ਇਹਦੀ। ਜਿਵੇਂ ਜਿੱਥੇ ਇਹ ਮੰਨ ਲਓ ਵੀ ਜੇ ਉਹ 4 ਹਿੱਸੇ ਪਾਈ ਜਾਂਦੇ ਆਪਾਂ, ਇਹ 3 ਹਿੱਸੇ ਲੱਗਦਾ। ਹਾਂ, ਜੇ ਕੈਮੀਕਲ ਕੋਈ ਸਾਬਤ ਹੁੰਦਾ ਤਾਂ ਅਸੀਂ ਦੇਣਦਾਰ ਹੋਵਾਂਗੇ, 10 ਗੁਣਾ ਪੈਸੇ ਆਪਾਂ ਵਾਪਸ ਕਰਾਂਗੇ ਤੇ ਚੀਜ਼ ਸਾਡੀ, ਪੈਸੇ ਅਗਲੇ।
ਕਹਿੰਦੇ ਸ਼ੁੱਧਤਾ ਬਹੁਤ ਖਤਰੇ ਦੇ ਵਿੱਚ ਆ। ਜਦੋਂ ਵੀ ਗੱਲ ਆਉਂਦੀ ਹੈ ਖਾਣ ਪੀਣ ਦੇ ਸਮਾਨ ਦੀ ਤਾਂ ਸਭ ਤੋਂ ਪਹਿਲਾਂ ਪੁੱਛਿਆ ਜਾਂਦਾ ਹੈ ਵੀ ਸ਼ੁੱਧ ਹੈ, ਵਧੀਆ ਹੈ, ਪਰ ਇਹ ਸਵਾਲ ਹੈ, ਇਹਦਾ ਆਨਸਰ ਕੋਈ ਨਹੀਂ। ਅਕਸਰ ਇੱਕ ਕਹਾਵਤ ਹੈ, ਕਹਿੰਦੇ ਕਿਸਾਨ ਚਾਹੇ ਤਾਂ ਆਪਣੇ ਖੇਤਾਂ ਦੇ ਵਿੱਚ ਕੀ ਨਹੀਂ ਉਗਾ ਸਕਦਾ, ਕੱਲਾ ਨਮਕ ਹੈ ਜਿਹੜਾ ਬਾਜ਼ਾਰੋਂ ਲਿਆਉਣਾ ਪੈਂਦਾ ਹੈ। ਹਰ ਚੀਜ਼ ਆਪਣੇ ਖੇਤ ਦੇ ਵਿੱਚ ਉਗਾ ਕੇ ਆਪਣੇ ਘਰ ਦੇ ਵਿੱਚ ਖਾ ਸਕਦਾ ਹੈ। ਅਕਸਰ ਪਹਿਲਾਂ ਇਸ ਤਰ੍ਹਾਂ ਦਾ ਹੀ ਹੁੰਦਾ ਸੀ, ਸਬਜ਼ੀਆਂ ਤੋਂ ਲੈ ਕੇ ਹਰ ਅਨਾਜ ਹੈ ਜਿਹੜਾ ਉਹ ਖੇਤਾਂ ਦੇ ਵਿੱਚ ਉਗਾਇਆ ਜਾਂਦਾ ਸੀ ਤੇ ਆਪਣੇ ਘਰਾਂ ਦੇ ਵਿੱਚ ਵਰਤੋਂ ਕੀਤੀ ਜਾਂਦੀ ਸੀ। ਇੱਕ ਤੇਲ ਦੀ ਬੋਤਲ ਹੈ। ਅਕਸਰ ਸਰੋਂ ਦਾ ਤੇਲ ਪਹਿਲਾਂ ਦੀ ਗੱਲ ਕਰਾਂ ਤਾਂ ਪੀਪਿਆਂ ਦੇ ਵਿੱਚ ਘਰੇ ਆਮ ਮਿਲਦਾ ਸੀ, ਪਰ ਹੁਣ ਬੋਤਲਾਂ ਦੇ ਵਿੱਚ ਪੈਕ ਰਹਿ ਗਿਆ, ਕਿਉਂਕਿ ਪਹਿਲਾਂ ਘਰੇ ਸਰੋਂ ਹੁੰਦੀ, ਉਹਦੀ ਘਾਣੀ ਕਢਵਾਉਣੀ ਅਤੇ ਨਾਲ ਹੀ ਉਸ ਤੇਲ ਨੂੰ ਘਰੇ ਰੋਜ਼ਮੱਰਾ ਦੀ ਵਰਤੋਂ ਦੇ ਵਿੱਚ ਲੈ ਕੇ ਆਇਆ ਜਾਂਦਾ, ਕਿਉਂਕਿ ਦੇਸੀ ਘਿਓ ਅਤੇ ਸਰੋਂ ਦਾ ਤੇਲ ਦੋਨੋਂ ਹੀ ਘਰ ਦੇ ਵਿੱਚ ਹੀ ਹੁੰਦੇ ਸੀ। ਪਰ ਹੁਣ ਜਿਸ ਤਰ੍ਹਾਂ ਨਵਾਂ ਯੁੱਗ ਆਇਆ, ਤਕਨੀਕੀ ਯੁੱਗ ਆਇਆ, ਤਾਂ ਹਰ ਚੀਜ਼ ਦੇ ਉੱਪਰ ਭਾਰੂ ਪੈ ਗਿਆ। ਕਹਿੰਦੇ ਜੀ ਹੁਣ ਪੈਕ ਹੀ ਲਿਆਓ, ਬਾਜ਼ਾਰੋਂ ਜਾਓ ਤੇ ਕਿਹੜਾ ਘਾਣੀ ਛੰਡੂਗਾ, ਕਿਹੜਾ ਸਾਫ਼ ਕਰੂਗਾ, ਕਿਹੜਾ ਕਢਾਊਗਾ, ਉਹ ਸਭ ਕੁਝ ਹੁਣ ਬਹੁਤ ਔਖਾ ਹੋ ਗਿਆ। ਤਸਵੀਰ ਦਿਖਾਉਣ ਲੱਗੇ ਆ, ਇਹ ਬਾਈ ਜੀ ਹੁਣਾਂ ਵੱਲੋਂ ਇੱਕ ਆਪਣਾ ਪ੍ਰੋਸੈਸਿੰਗ ਯੂਨਿਟ ਲਾਇਆ ਹੈ ਪਿੰਡ ਦੇ ਵਿੱਚ। ਇਹ ਲਾਉਣ ਦਾ ਕਾਰਨ ਵੀ ਬਹੁਤ ਵੱਡਾ ਹੈ, ਜਿਹਦੇ ਕਾਰਨ ਬਾਰੇ ਪੁੱਛਾਂਗੇ ਤਾਂ ਉਹ ਅਸੀਂ ਪੁੱਛਿਆ ਤਾਂ ਸਵਾਲ ਬਹੁਤ ਖੜੇ ਹੋਏ ਤੇ ਨਾਲ ਆਨਸਰ ਵੀ ਬਹੁਤ ਆਏ। ਕਹਿੰਦੇ ਵੀ ਇਹ ਯੂਨਿਟ ਤਾਂ ਲਾਇਆ ਵੀ ਜਦੋਂ ਲੋਕ ਕਹਿੰਦੇ ਸੀ ਵੀ ਕਿਤੋਂ ਸ਼ੁੱਧ ਮਿਲ ਜੂ ਯਾਰ, ਕਿਤੋਂ ਚੰਗਾ ਮਿਲ ਜੂ ਯਾਰ, ਇਹ ਸਾਰੇ ਸਵਾਲਾਂ ਦੇ ਆਨਸਰ ਇੱਥੋਂ ਕੱਢਣੇ ਚਾਹੇ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਤੇ ਬਹੁਤ ਬਹੁਤ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਠੀਕ ਨੇ?
ਹਾਂਜੀ, ਬਹੁਤ ਵਧੀਆ ਜੀ।
ਮੈਂ ਕਿਹਾ ਵੀ ਅਕਸਰ ਜਦੋਂ ਗੱਲ ਸ਼ੁੱਧਤਾ ਤੇ ਆ ਜਾਂਦੀ ਹੈ ਤਾਂ ਉਦੋਂ ਸਵਾਲ ਵਾਲੇ ਖੜੇ ਹੋ ਜਾਂਦੇ ਆ, ਤੇ ਆਪਾਂ ਵੀ ਕਹਿੰਦੇ ਹੁਣ ਜੇ ਸਬਜ਼ੀ ਲੈਣ ਵੀ ਜਾਵੜੀਏ ਮੰਡੀ 'ਚ, ਪੁੱਛ ਲੈਂਦੇ ਆ ਵੀ ਵਧੀਆ।
ਹਾਂਜੀ।
ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ, ਸੋਚਿਆ ਕੀ?
ਸੋਚਿਆ ਕਿ ਜਦੋਂ ਆਪਾਂ ਪੈਸੇ ਲਾਉਣ ਲਈ ਤਿਆਰ ਹੋਈਏ ਤੇ ਆਪਾਂ ਨੂੰ ਸਾਹਮਣੇ ਤੋਂ ਸ਼ੁੱਧ ਮਿਲੇ ਨਾ, ਬਸ ਉੱਥੇ ਆਪਾਂ ਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਹੈ ਉਹ ਚੀਜ਼ ਵੀ ਆਪਾਂ ਸ਼ੁੱਧ ਕਿਉਂ ਨਹੀਂ ਖਾ ਸਕਦੇ ਪੈਸੇ ਲਾ ਕੇ। ਤੇ ਇਸੇ ਗੱਲ ਦੇ ਆਪਾਂ ਧਿਆਨ ਰੱਖਦੇ ਹੋਏ ਫਿਰ ਅਸੀਂ ਇੱਕ ਦਿਨ ਸੋਚਿਆ ਵੀ ਆਪਾਂ ਕਿਉਂ ਨਾ ਜਿੰਨਾ ਕੁ ਆਪਾਂ ਕੁਝ ਤਿਆਰ ਕਰ ਸਕਦੇ ਹਾਂ ਉਨਾ ਕੁ ਤਿਆਰ ਕਰਕੇ ਆਪਾਂ ਆਪਣੇ ਲੋਕਾਂ ਨੂੰ ਤੇ ਆਪਾਂ ਖਾ ਸਕੀਏ।
ਬਈ ਜਿਵੇਂ ਆਪਾਂ ਕਿਸਾਨ ਦੀ ਗੱਲ ਕਰਦੇ ਹਾਂ, ਤੁਸੀਂ ਵੀ ਕਿਸਾਨ ਹੋ, ਤਾਂ ਕਹਿੰਦੇ ਕਿਸਾਨ ਇੱਕ ਐਸਾ ਬੰਦਾ ਹੈ, ਕਹਿੰਦੇ ਵੀ ਨੂਣ ਤੋਂ ਬਿਨਾ ਹਰ ਚੀਜ਼ ਆਪਦੇ ਖੇਤ 'ਚ ਉਗਾ ਸਕਦਾ ਹੈ।
ਹਾਂਜੀ, ਸਭ ਕੁਛ।
ਤਾਂ ਮਨ ਦੇ ਵਿੱਚ ਇਹ ਚੱਲਦਾ ਨਹੀਂ ਹੁੰਦਾ ਸੀ ਵੀ ਯਾਰ ਆਪਾਂ ਬਾਜ਼ਾਰਾਂ 'ਚ ਲੈਣ ਜਾਂਦੇ ਆ, ਤੁਸੀਂ ਵੀ ਲੈਣ ਜਾਂਦੇ ਹੋਵੋਗੇ ਪਹਿਲਾਂ?
ਹਾਂਜੀ, ਸਭ ਕੁਝ ਆਪਣੇ ਮੁੱਲ ਦਾ ਹੀ ਸੀਗਾ। ਆਪਾਂ ਕੋਈ ਬਸ ਕਣਕ ਝੋਨਾ, ਕਣਕ ਝੋਨਾ, ਤੇ ਆਪਾਂ ਨੂੰ ਸਭ ਕੁਝ, ਚੌਲ ਵੀ ਆਪਾਂ ਮੁੱਲ ਲੈ ਕੇ ਖਾਂਦੇ ਹੈਗੇ, ਉਹ ਵੀ ਨਹੀਂ ਆਪਾਂ ਆਪਦੇ ਕਢਾਉਂਦੇ ਸੀਗੇ। ਤੇ ਬਸ ਉਦੋਂ ਐਂ ਲੱਗਦਾ ਸੀ ਗਿਆਨ ਨੂੰ ਵੀ ਆਪਾਂ ਨੂੰ ਇਹ ਸ਼ੁੱਧ ਮਿਲ ਰਿਹਾ, ਕੁਝ ਗਲਤ ਤਾਂ ਨਹੀਂ ਹੋ ਰਿਹਾ, ਵੀ ਆਪਣੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ। ਫਿਰ ਬਸ ਇੱਕ ਦਿਨ ਧਿਆਨ ਚ ਆਈ ਗੱਲ ਵੀ ਆਪਾਂ ਪ੍ਰੋਸੈਸ ਕਿਉਂ ਨਹੀਂ ਕਰ ਸਕਦੇ।
ਬਿਲਕੁਲ।
ਆਪਾਂ ਲੂਣ ਤੋਂ ਬਗੈਰ ਆਪਾਂ ਹਰੇਕ ਚੀਜ਼ ਪ੍ਰੋਸੈਸ ਕਰ ਸਕਦੇ ਹਾਂ ਆਪ, ਜਿੰਨੀ ਕੁ ਆਪਣੀ ਪਹੁੰਚ ਹੈ। ਤੇ ਆਪਾਂ ਜ਼ਰੂਰੀ ਨਹੀਂ ਕਹਿੰਦੇ ਵੀ ਆਪਾਂ ਸਾਰਾ ਕੁਝ ਆਪਾਂ ਹੀ ਕਰਨਾ।
ਬਿਲਕੁਲ।
ਤੇ ਆਪਾਂ ਆਪ ਜਿੰਨਾ ਕੁ ਆਪਣਾ ਜਿਹੜੀ ਪਹੁੰਚ ਹੈਗੀ ਉਹ ਆਪਾਂ ਕਰਕੇ ਆਪਾਂ ਖਾ ਸਕਦੇ ਹਾਂ, ਨਾਲੇ ਲੋਕਾਂ ਨੂੰ ਖਵਾ ਸਕਦੇ ਸ਼ੁੱਧ।
ਬਈ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਤੁਹਾਡੇ ਇੱਥੇ ਨਾਲ ਦੇ ਪਿੰਡਾਂ ਦੇ ਲੋਕ ਨੇ, ਤੁਹਾਡੇ ਪਰਿਵਾਰਕ ਮੈਂਬਰ ਨੇ, ਕਿਸ ਤਰ੍ਹਾਂ ਕਿਉਂਕਿ ਆ ਕੇ ਕਹਿੰਦੇ ਤਾਂ ਹੋਣੇ ਆ ਵੀ ਬਾਈ ਯਾਰ ਆਹ ਕਿੱਧਰ ਪੰਗਾ ਜਿਹਾ ਲੈ ਲਿਆ, ਕਿਉਂਕਿ ਪਹਿਲਾਂ ਪਹਿਲਾਂ ਜਿਹੜਾ ਸ਼ੁਰੂਆਤੀ ਦੌਰ ਹੁੰਦਾ ਹਰ ਬੰਦੇ ਨੂੰ ਇੱਕ ਇਸ ਤਰ੍ਹਾਂ ਦੇ ਬੋਲ ਸੁਣਨ ਨੂੰ ਮਿਲਦੇ ਆ।
ਹਾਂਜੀ, ਪਹਿਲਾਂ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਆਪਣਾ ਸਕੂਲ ਵੀ ਹੈਗਾ ਤੇ ਉਧਰ ਕਿਉਂ ਕੁਰਸੀ ਤੇ ਬੈਠੇ ਹੁੰਦੇ ਸੀਗੇ ਤੇ ਲੋਕਾਂ ਨੇ ਮੈਨੂੰ ਉਵੇਂ ਉਸ ਰੂਪ 'ਚ ਵੀ ਵੇਖਿਆ ਸੀਗਾ। ਤੇ ਇੱਥੇ ਵੀ ਲੋਕ ਆ ਕੇ ਕਹਿ ਦਿੰਦੇ ਸੀਗੇ ਜਦੋਂ ਅਸੀਂ ਕੰਮ ਕਰੀ ਜਾਂਦੇ ਹੁੰਦੇ ਸੀ, ਕਿਉਂ ਸ਼ੁਰੂਆਤਾਂ ਦੇ ਦਿਨ 'ਚ ਆਪ ਨੂੰ ਵੀ ਕੰਮ ਕਰਨਾ ਪੈਂਦਾ, ਸਭ ਕੁਝ ਕਰਨਾ ਪੈਂਦਾ। ਤੇ ਲੋਕ ਕਹਿੰਦੇ ਸੀ ਤੂੰ ਕੁਰਸੀ ਤੇ ਬੈਠੇ ਚੰਗਾ ਸੀ, ਇੱਧਰ ਕਿਵੇਂ ਆ ਗਿਆ, ਕੀ ਲੋੜ ਸੀ ਤੈਨੂੰ। ਤੇ ਫਿਰ ਉਹ ਗੱਲਾਂ ਆਪਾਂ ਇਗਨੋਰ ਕਰਕੇ ਆਪਾਂ ਤਾਂ ਸਿਰਫ ਬਸ ਲੋਕਾਂ ਨੂੰ ਸ਼ੁੱਧ ਖਵਾਉਣ ਵਾਸਤੇ ਸੋਚਿਆ ਸੀਗਾ, ਆਪਾਂ ਕਮਾਈ ਦਾ ਨਹੀਂ ਸੋਚਿਆ ਪਹਿਲਾਂ।
ਬਿਲਕੁਲ।
ਹਾਂ, ਆਪਾਂ ਯੂਨਿਟ ਕਮਾਈ ਵਾਸਤੇ ਨਹੀਂ ਲਾਇਆ ਸੀ ਪਹਿਲਾਂ ਸੋਚ ਕੇ, ਆਪਾਂ ਸ਼ੁੱਧ ਖਵਾਉਣ ਵਾਸਤੇ ਲਾਇਆ ਸੀਗਾ। ਉਸ ਗੱਲਾਂ ਨੂੰ ਕਰਕੇ ਹੁਣ ਭਰਵਾਂ ਹੁੰਗਾਰਾ, ਜਿਹੜਾ ਹੁਣ ਅੱਧਾ ਲੀਟਰ ਜਾਂ ਲੀਟਰ ਮੰਗਦਾ ਸੀ ਤੇਲ, ਜਾਂ ਅੱਧਾ ਕਿੱਲੋ ਆਟਾ ਜਾਂ ਅੱਧਾ ਕਿੱਲੋ ਗੁੜ, ਕਿੱਲੋ ਗੁੜ, ਉਹ ਬੰਦੇ ਹੁਣ 10-10 ਕਿੱਲੋ, 5-5 ਕਿੱਲੋ ਆਮ ਹੀ ਲੈ ਕੇ ਜਾਂਦੇ ਆ। ਆਪਾਂ ਨੂੰ ਇਹ ਕੋਈ ਝੂਠ ਨਹੀਂ ਗੱਲ ਨਹੀਂ, ਇਹ ਕਿਸੇ ਨੂੰ ਵੀ ਜਦੋਂ ਕੋਈ ਗਾਹਕ ਆਇਆ ਤਾਂ ਉਹਨੂੰ ਪੁੱਛ ਸਕਦੇ ਹੋ ਤੁਸੀਂ।
ਬਈ ਜਿਵੇਂ ਸਰੋਂ ਦੇ ਤੇਲ ਦੀ ਗੱਲ ਕਰੀਏ ਤਾਂ ਸਰੋਂ ਦਾ ਤੇਲ ਜਿਵੇਂ ਹੁਣ ਤੁਸੀਂ ਕੱਢ ਰਹੇ ਹੋ, ਤਾਂ ਅਕਸਰ ਇਹ ਸਵਾਲ ਸਭ ਤੋਂ ਵੱਡਾ ਹੁੰਦਾ ਸੀਗਾ ਵੀ ਬੋਤਲਾਂ ਦੇ ਵਿੱਚ ਪੈਕ ਹੈ, ਕੋਈ ਕਹਿੰਦਾ ਸੀ ਇਹਦੇ 'ਚ ਰੰਗ ਪਾਤਾ ਜੀ, ਇਹਨੂੰ ਪੀਲਾ ਕਰਨ ਵਾਸਤੇ ਕੋਈ ਕੁਛ ਕਹਿ ਦਿੰਦਾ ਸੀ। ਤੁਸੀਂ ਵੀ ਇਹ ਚੀਜ਼ਾਂ ਦੇਖਦੇ ਹੋਵੋਗੇ, ਤੁਹਾਡੇ ਕੋਲੇ ਵੀ ਆ ਕੇ ਬਹੁਤ ਸਾਰੇ ਜਦੋਂ ਪਹਿਲਾਂ ਸਭ ਤੋਂ ਪਹਿਲਾਂ ਆ ਕੇ ਪੁੱਛਦਾ ਹੀ ਇਹ ਹੈ ਵੀ ਯਾਰ ਇਹ ਸ਼ੁੱਧ ਹੈ, ਵਧੀਆ ਹੈ।
ਹਾਂਜੀ, ਇਹ ਤਾਂ ਅਕਸਰ ਲੋਕਾਂ ਨੇ ਡਰਾਤਾ, ਆਪਾਂ ਵੀ ਡਰੇ ਹੋਏ ਸੀ, ਲੋਕ ਵੀ ਡਰੇ ਹੋਏ ਆ ਇਸੇ ਤਰ੍ਹਾਂ ਵੀ ਆਪਾਂ ਸ਼ੁੱਧ ਨਹੀਂ ਖਾ ਰਹੇ, ਮਿਲਾਵਟ ਆ ਹਰੇਕ ਚੀਜ਼ 'ਚ। ਇਹ ਗੱਲ ਹੈ ਵੀ ਸੱਚ ਕਿਤੇ ਨਾ ਕਿਤੇ ਵੀ ਹੈ ਵੀ ਮਿਲਾਵਟ।
ਬਿਲਕੁਲ। ਆ ਭਰ ਗਈ, ਤੁਸੀਂ ਇਹਨੂੰ ਖਾਲੀ ਵੀ ਕਰ ਲਓ ਨਾਲ ਨਾਲ।
ਤੇ
ਬਿਲਕੁਲ, ਹਾਂ
ਹਾਂਜੀ, ਕੋਈ ਨਾ, ਇਹ ਆਪਾਂ ਇੱਕ ਵਾਰ ਰੋਕ ਦਿੰਨੇ ਹੈਗੇ।
ਬਿਲਕੁਲ।
ਹਾਂਜੀ
ਤਾਂ ਕੋਈ ਗੱਲ ਨਹੀਂ, ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰੋਸੈਸਿੰਗ ਯੂਨਿਟ ਉਹ ਚੱਲ ਰਿਹਾ, ਬਾਈ ਜੀ ਹੁਣੀ ਕਹਿੰਦੇ ਵੀ ਨਾਲੋਂ ਨਾਲ ਅਸੀਂ ਥੋੜਾ ਬੰਦ ਕਰ ਲਈਏ ਕਿਉਂਕਿ ਕੋਹਲੂ ਹੈ, ਚੱਲਦਾ ਨਾਲੋਂ ਨਾਲੋਂ ਸਭ ਕੁਝ ਦੇਖਣਾ ਵੀ ਪੈਂਦਾ। ਤਾਂ ਬੜਾ ਤਕਨੀਕੀ ਯੁੱਗ ਜ਼ਰੂਰ ਆ ਗਿਆ, ਮਸ਼ੀਨਾਂ ਵੱਡੀਆਂ ਆ ਗਈਆਂ, ਪਰ ਨਾਲੋਂ ਨਾਲ ਕਹਿੰਦੇ ਵੀ ਬਚਾਓ ਕਿਵੇਂ ਕਰਨਾ, ਆਪਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਣਾ। ਬਈ ਜਦੋਂ ਜਦੋਂ ਇਸ ਮੈਂ ਜਿਵੇਂ ਪਹਿਲਾਂ ਪੁੱਛਿਆ ਤੁਹਾਨੂੰ, ਤੁਹਾਡੇ ਕੋਲੇ ਇੱਥੇ ਆਉਂਦੇ ਆ ਲੋਕ, ਪੁੱਛਦੇ ਆ ਇਹ ਸਵਾਲ ਵੀ ਜਿਹੜਾ ਬੋਤਲ 'ਚ ਪਾਇਆ ਇਹ ਪਹਿਲਾਂ ਤੁਸੀਂ ਆਪ ਕੱਢਿਆ ਜਾਂ ਕਿਤੋਂ ਹੋਰ ਲਿਆਂਦਾ?
ਹਾਂਜੀ, ਲੋਕ ਅਕਸਰ ਹੀ ਕਹਿੰਦੇ ਰਹਿੰਦੇ ਆ, ਜਿਹੜੀ ਆਪਾਂ ਬੋਤਲ ਫੜਾਉਣੇ ਆ ਅਗਲੇ ਨੂੰ ਚੱਕ ਕੇ, ਉਹ ਹਰੇਕ ਹੀ ਬੰਦਾ ਸਵਾਲ ਕਰਦਾ ਵੀ ਇਹ ਆਪਣਾ ਕੱਢਿਆ ਹੀ ਹੈ।
ਹਾਂ
ਹਾਂ, ਉਸ 'ਤੇ ਵੱਧ ਵਿਸ਼ਵਾਸ ਕਰਦੇ ਜਦੋਂ ਆਪਾਂ ਡਰੰਮ ਦੇ ਵਿੱਚੋਂ ਅਗਲੇ ਨੂੰ ਬੋਤਲ ਮੌਕੇ 'ਤੇ ਭਰ ਕੇ ਦਿੰਦੇ ਹਾਂ, ਉਹਦੇ 'ਤੇ ਵੱਧ ਵਿਸ਼ਵਾਸ ਕਰਦੇ ਆ।
ਹਾਂ,
ਹਾਂ, ਆਪਾਂ ਤਾਂ ਇਹ ਵੀ ਕਹਿਣ ਨੂੰ ਤਿਆਰ ਹੈ ਵੈਸੇ ਵੀ, ਆਪਾਂ ਤਾਂ ਲੈ ਕੇ ਵੀ ਜਾਂਦੇ ਆ, ਜਿਵੇਂ ਕੋਲੇ ਬੈਠ ਕੇ ਆਪਣੀ ਸਰ੍ਹੋਂ ਦਾ ਤੇਲ ਕਢਵਾ ਕੇ ਅਗਲਾ ਲਿਜਾ ਸਕਦਾ।
ਵੀ ਤੁਹਾਡੇ ਕੋਲੇ ਵੀ ਸਰੋਂ ਹੁੰਦੀ ਹੈ ਜੇਕਰ ਤੁਹਾਡੇ ਕੋਲ ਕੋਲੇ ਬੈਠ ਕੇ ਬੰਦਾ ਤੇਲ ਕਢਵਾਉਣਾ?
ਹਾਂਜੀ, ਆਪਣੇ ਕੋਲੇ ਸਰ੍ਹੋਂ ਹੁੰਦੀ ਆ, ਸਰ੍ਹੋਂ ਤੁਸੀਂ ਦੇਖ ਸਕਦੇ ਹੋ,
ਬਿਲਕੁਲ।
ਰਾਜਸਥਾਨ ਦੀ ਸਰ੍ਹੋਂ ਹੁੰਦੀ ਆ ਆਪਣੇ ਕੋਲੇ, ਆਹ ਦੇਖ ਲਓ।
ਹੂੰ ਹੂੰ
ਹਾਂਜੀ, ਤੇ ਇਹਦੇ ਚੋਂ ਤੇਲ ਵੀ ਵੱਧ ਨਿਕਲਦਾ ਅਕਸਰ ਹੀ, ਤੇ ਆਪਣੇ ਤੋਂ ਸਰ੍ਹੋਂ ਖਰੀਦ ਕੇ ਅਗਲਾ ਕਢਵਾ ਵੀ ਸਕਦਾ, ਖਲ ਵੀ ਆਪਾਂ ਨੂੰ ਵੇਚ ਸਕਦਾ ਜਾਂ ਖਲ ਨਾਲ ਵੀ ਲਿਜਾ ਸਕਦਾ, ਜਿਵੇਂ ਗਾਹਕ ਕਹੇ ਉਵੇਂ ਕਰ ਸਕਦੇ ਹਾਂ।
ਬਈ ਹੋਰ ਕੀ ਕੀ ਤੁਸੀਂ ਪ੍ਰੋਸੈਸ ਕਰਦੇ ਹੋ ਨਾਲ, ਕਿਉਂਕਿ ਸਰੋਂ ਦੇ ਤੇਲ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਬਹੁਤ ਨੇ ਜਿਹੜੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ।
ਹਾਂਜੀ, ਆਪਾਂ ਜਿਵੇਂ ਗੁੜ, ਸ਼ੱਕਰ, ਮਸਾਲੇ ਹੋ ਗਏ, ਆਟੇ ਹੋ ਗਏ, ਬੇਸਣ ਜਿਵੇਂ ਹੋ ਗਿਆ, ਮਿਕਸ।
ਆਜੋ ਆਪਾਂ ਨਾਲੋਂ ਨਾਲ ਦਿਖਾ ਦਿੰਦੇ ਹਾਂ ਬਾਈ ਦੇ ਸਟੋਰ ਵੱਲ ਵੀ ਆਪਾਂ ਨਾਲੋਂ ਨਾਲ ਚੱਲਦੇ ਹਾਂ।
ਹਾਂਜੀ, ਮਿਕਸ ਆਟਾ ਹੋ ਗਿਆ, ਤੇ ਇਹ ਚੀਜ਼ਾਂ ਆਪਾਂ ਸਾਰੀਆਂ ਤਿਆਰ ਕਰਦੇ ਹਾਂ ਜੀ।
ਹੂੰ, ਬਿਲਕੁਲ।
ਹਾਂਜੀ
ਤਾਂ ਜਿਵੇਂ ਜਿਵੇਂ ਤੁਸੀਂ ਦੇਖ ਸਕਦੇ ਹੋ ਸਟੋਰ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਮਸਾਲੇ ਵਗੈਰਾ, ਦਾਲਾਂ ਵਗੈਰਾ, ਇਹ ਫਿਰ ਜਿਹੜੇ ਗਰਮ ਮਸਾਲੇ ਵਗੈਰਾ ਤੁਸੀਂ ਉਹ ਵੀ ਆਪ ਹੀ ਪੈਕ ਕਰਵਾਉਂਦੇ ਹੋ?
ਇਹ ਆਪਾਂ ਆਪ ਹੀ ਪੀਸ ਕੇ ਆਪ ਹੀ ਪੈਕ ਕਰਦੇ ਹਾਂ, ਆਪਾਂ ਸਾਬਤ ਖਰੀਦਦੇ ਹਾਂ। ਇਸ ਤੋਂ ਪਹਿਲਾਂ ਤਾਂ ਆਪਣੇ ਕੋਲੇ ਹਲਦੀ ਆਪਦੀ ਬੀਜੀ ਹੋਈ ਸੀਗੀ।
ਜੀ।
ਹਾਂ, ਇਸ ਹੁਣ ਆਪਣੀ ਜਿਹੜੀ ਹੈਗੀ ਹੈ, ਇਹ ਆਪਾਂ ਬਾਜ਼ਾਰ ਚੋਂ ਸਾਬਤ ਲੈ ਕੇ ਆਉਂਦੇ ਸੀ ਹਲਦੀ, ਆਪ ਹੀ ਪੀਸੀ ਆਪਾਂ। ਇਹ ਗਰੰਟੀ ਸ਼ੁਦਾ ਸਾਰਾ ਕੁਛ। ਆਪਾਂ ਨੂੰ ਇੰਨਾ ਪਤਾ ਹੈ ਵੀ ਵਿਦਆਊਟ ਕੈਮੀਕਲ, ਵਿਦਆਊਟ ਕਲਰ ਇਹ ਆਪਾਂ ਤਿਆਰ ਕਰਦੇ।
ਬਈ ਬਹੁਤ ਸਵਾਲ ਬਹੁਤ ਉੱਠਦੇ, ਜਿਵੇਂ ਮਿਰਚ, ਹੁਣ ਜੇ ਤੁਹਾਡੇ ਕੋਲ ਮਿਰਚ ਦੀ ਪੈਕਿੰਗ ਪਈ ਹੈ, ਉਹ ਬਿਲਕੁਲ ਲਾਲ ਹੈ, ਤਾਂ ਅਕਸਰ ਇਹ ਕਹਿ ਦਿੱਤਾ ਜਾਂਦਾ, ਕਹਿੰਦੇ ਵੀ ਇਹਦੇ 'ਚ ਕੋਈ ਨਾ ਕੋਈ ਐਸਾ ਰੰਗ ਪਾ ਦਿੰਦੇ ਆ ਵੀ ਜਿਹਦੇ ਨਾਲ ਸਬਜ਼ੀ ਵੀ ਲਾਲ ਹੋ ਜਾਂਦੀ ਹੈ ਤਾਂ ਉਹ ਸੋਹਣੀ ਲੱਗਦੀ ਹੈ, ਤੇ ਨਾਲ ਹੀ ਨਾਲ ਕਹਿੰਦੇ ਵੀ ਇਹ ਕਲਰਫੁਲੀ ਜਾਂ ਵਧੀਆ ਲੱਗਦਾ ਸਭ ਕੁਝ।
ਹਾਂਜੀ। ਇਹ ਵੀਰੇ ਇਸ 'ਚ ਆਏ ਆ ਦੋ ਗੱਲਾਂ, ਇੱਕ ਆਪਾਂ ਜੇ ਘਟੀਆ ਕੁਆਲਿਟੀ ਦੀ ਮਿਰਚ ਲੈ ਕੇ ਆਈਏ ਤਾਂ ਫਿਰ ਉਸ 'ਚ ਰੰਗ ਪਾਉਣਾ ਪਊਗਾ।
ਹੂੰ
ਆਪਾਂ ਮਿਰਚ ਹੀ ਇੰਨੀ ਵਧੀਆ ਲੈ ਕੇ ਆਉਣੇ ਆ ਵੀ ਉਹਦੇ 'ਚ ਕੁਛ ਨਹੀਂ ਪਾਉਣ ਦੀ ਲੋੜ, ਅਤੇ ਵੈਸੇ ਹੀ ਇਹ ਲਾਲੀ 'ਚ ਇੰਨੀਆਂ ਹੈਗੀਆਂ ਆ, ਤੁਸੀਂ ਦੇਖ ਸਕਦੇ ਹੋ।
ਹੂੰ ਹੂੰ ਹਾਂ
ਆਪਾਂ ਇਹਦਾ ਪਾਊਡਰ ਵੀ ਨਹੀਂ ਬਣਾਇਆ, ਇਹ ਆਪਾਂ ਗ੍ਰਾਈਂਡ ਕੀਤੀਆਂ ਹੋਈਆਂ, ਪਾਊਡਰ ਫੋਮ 'ਚ ਨਹੀਂ ਇਹ ਹੈਗੀਆਂ ਉਹਨਾਂ।
ਹਾਂ
ਅਤੇ ਬਰੀਕ ਇਹ ਪਾਊਡਰ ਫੋਮ ਕਲਰ ਮਿਕਸ ਕਰਨ ਵਾਸਤੇ, ਕਲਰ ਕਿਉਂ ਪਾਊਡਰ ਫੋਮ 'ਚ ਆਉਂਦਾ, ਬਸ ਉਹ ਪਾਊਡਰ ਫੋਮ ਬਣਾਉਣਾ ਪੈਂਦਾ, ਫਿਰ ਉਸ ਹਿਸਾਬ ਨਾਲ ਮਿਰਚ ਬਣਾਉਣੀ ਪੈਂਦੀ।
ਇਹ ਕੀ ਕਾਰਨ ਕੀ ਵੀ ਪਾਊਡਰ ਫੋਮ ਕਿਉਂ ਰੱਖਦੇ ਆ ਜ਼ਿਆਦਾ? ਅੱਛਾ ਅੱਛਾ, ਮਤਲਬ ਜਿਹੜੇ ਨੇ ਕਲਰ ਮਿਕਸ ਕਰਨਾ ਉਹ ਬਰੀਕ ਕਰੂਗਾ ਹੀ ਕਰੂਗਾ।
ਹਾਂਜੀ ਹਾਂਜੀ, ਕਰੂਗਾ।
ਤੇ ਇਹ ਜਿਵੇਂ ਜਿਵੇਂ ਤੁਸੀਂ ਦੇਖਿਆ ਬਹੁਤ ਸਾਰੇ ਜਿਵੇਂ ਗੁੜ ਦੇ ਪੈਕੇਟ ਵਗੈਰਾ ਰੱਖੇ ਆ, ਦਾਲਾਂ ਰੱਖੀਆਂ ਨੇ, ਤਾਂ ਡਿਮਾਂਡ ਹੋ ਰਹੀ ਹੈ, ਲੋਕ ਆ ਰਹੇ ਨੇ ਖੁਸ਼ ਹੋ ਕੇ, ਰਿਸਪੌਂਸ ਚੰਗਾ ਮਿਲ ਰਿਹਾ?
ਹਾਂਜੀ ਹਾਂਜੀ ਹਾਂਜੀ, ਬਹੁਤ ਹੌਲੀ ਹੌਲੀ ਫਰਕ ਪੈ ਰਿਹਾ ਗਾ। ਜਿਵੇਂ ਜਿਵੇਂ ਆਪਣੀ ਐਡਵਰਟਾਈਜ਼ਮੈਂਟ ਹੋਈ ਜਾਂਦੀ ਹੈ, ਅੱਗੇ ਲੋਕ ਦੱਸਦੇ ਆ ਇੱਕ ਦੂਜੇ ਦੇ ਰਿਸ਼ਤੇਦਾਰਾਂ ਨੂੰ, ਆਪਦੇ ਗੁਆਂਢੀਆਂ ਨੂੰ, ਉਵੇਂ ਆਪਣੀ, ਹਾਂਜੀ ਹਾਂਜੀ, ਉਵੇਂ ਆਪਣੀ ਜਿਹੜੀ ਹੈਗੀ ਹੈ ਸੇਲ ਵੱਧਦੀ ਤੁਰੀ ਜਾਂਦੀ ਹੈ।
ਹੂੰ ਵੀ ਚੀਜ਼ ਵਧੀਆ ਮਿਲ ਰਹੀ। ਤਾਂ ਇੱਕ ਵਾਰੀ ਲੱਗਿਆ ਨਹੀਂ ਵੀ ਯਾਰ ਕਿਹੜੇ ਕੰਮੀ ਲੱਗ ਗਏ, ਜਿਵੇਂ ਤੁਸੀਂ ਸਟਾਲ ਵੀ ਲਾ ਲੈਂਦੇ ਹੋ ਇੱਥੇ ਬਾਹਰ ਵੀ, ਕਿਉਂਕਿ ਅਕਸਰ ਇਹ ਚੀਜ਼ ਬਹੁਤ ਔਖੀ ਹੁੰਦੀ ਹੈ, ਕਹਿੰਦੇ ਗਾਹਕ ਨੂੰ ਬੈਠ ਕੇ ਉਡੀਕਣਾ ਬਹੁਤ ਸੌਖਾ ਹੁੰਦਾ, ਝੋਨੇ ਦੀ ਟਰਾਲੀ ਭਰੀ ਮੰਡੀ ਸਿੱਟੀ, ਕਣਕ ਦੀ ਟਰਾਲੀ ਭਰੀ ਮੰਡੀ ਸਿੱਟੀ, ਇੱਥੇ ਉਹ ਚੀਜ਼ ਨੂੰ ਪ੍ਰੋਸੈਸ ਕਰਕੇ ਉਸ ਤਰ੍ਹਾਂ ਵੇਚਣਾ ਬੜਾ ਔਖਾ ਹੋ ਜਾਂਦਾ।
ਹਾਂਜੀ, ਇਹ ਔਖਾ ਤਾਂ ਵੀਰੇ ਹੈਗਾ, ਮਿਹਨਤ ਤਾਂ ਹੈਗੀ ਹੈ, ਪਰ ਪਰਮਾਤਮਾ ਨੇ ਹੌਸਲੇ ਇੰਨਾ ਦਿੱਤਾ ਸਾਨੂੰ ਵੀ ਅਸੀਂ ਆਪਦੇ ਹੌਸਲੇ ਨਾਲ ਹੀ ਅਸੀਂ ਸਾਰਾ ਕੰਮ ਉੱਪਰ ਲਿਜਾ ਰਹੇ ਹਾਂ। ਅਤੇ ਜਿਵੇਂ ਹੁਣ ਅਸੀਂ ਸਟਾਲ ਲਾਉਣੇ ਆ, ਦਾਦੀ ਪੋਤੀ ਪਾਰਕ ਸਟਾਲ ਲਾਉਂਦੇ ਹਾਂ ਅਸੀਂ, ਸ਼ਾਮ ਨੂੰ ਸੰਡੇ ਅਸੀਂ 3 ਤੋਂ 7 ਵਜੇ ਤੱਕ ਸਟਾਲ ਲਾਉਣੀ ਹੁੰਦੀ ਹੈ। ਉੱਥੇ ਜਾ ਕੇ 2 ਵੀਕ ਮੰਨ ਲਓ ਵੀ ਤੁਸੀਂ 2 ਹਫ਼ਤੇ ਮੈਨੂੰ ਐਂ ਜੇ ਲੱਗਿਆ ਵੀ ਆਪਾਂ ਕਿਹੜੇ ਕੰਮਾਂ 'ਚ ਪੈ ਗਏ, ਇੱਥੇ ਕਿੱਥੇ ਖੜ੍ਹੇ ਹਾਂ ਆਪਾਂ ਯਾਰ, ਕਾਰ ਦੀ ਡਿੱਗੀ ਖੋਲ੍ਹੀ ਹੈ।
ਹਾਂ
ਪਰ ਨਹੀਂ, ਵੈਸੇ ਹੁਣ ਫੀਲ ਹੋਣੋਂ ਹਟ ਗਿਆ। ਹੁਣ ਕਿਉਂ ਆਪਾਂ ਨੂੰ ਆਪਣਾ ਏਮ ਹੈ ਜਿਹੜਾ ਉਹ ਗਾਹਕ ਨੂੰ ਜੋੜਨਾ ਅਤੇ ਗਾਹਕ ਨੂੰ ਸ਼ੁੱਧ ਖਵਾਉਣਾ। ਫਿਰ ਆਪਦੇ ਮਨ ਨੂੰ ਸਮਝਾਇਆ ਮੈਂ ਕਿਹਾ ਵੀ ਆਪਾਂ ਤਾਂ ਸ਼ੁੱਧ ਖਵਾਉਣਾ, ਆਪਾਂ ਤਾਂ ਗਾਹਕ ਜੋੜਨੇ ਆ ਆਪਦੇ ਨਾਲ।
ਹਾਂ, ਬਿਲਕੁਲ।
ਅਤੇ ਬਸ ਫਿਰ ਆਪਾਂ ਨੂੰ ਫੀਲ ਹੋਣੋਂ ਹਟ ਗਿਆ। ਹੁਣ ਕੁਛ ਵੀ ਕਰਨਾ ਪਵੇ ਆਪਣੀ ਮਿਹਨਤ ਦੇ ਪੱਖ ਤੋਂ ਤਾਂ ਆਪਾਂ ਕਰਨ ਨੂੰ ਤਿਆਰ ਹਾਂ।
ਬਈ ਬਹੁਤ ਸਾਰੇ ਲੋਕ ਆਸ਼ੀਰਵਾਦ ਵੀ ਦਿੰਦੇ ਹੋਣੇ ਆ, ਖੁਸ਼ ਵੀ ਹੁੰਦੇ ਹੋਣੇ ਆ, ਤੁਹਾਡੇ ਕੋਲੇ ਬਜ਼ੁਰਗ ਵੀ ਆਉਂਦੇ ਹੋਣੇ ਆ ਉੱਥੇ ਜਦੋਂ ਸਟਾਲ ਲਾ ਕੇ ਖੜ੍ਹਦੇ ਹੋ ਵੀ ਮੁੰਡਿਆ ਆਹ ਕੰਮ ਵਧੀਆ ਕਰ ਲਿਆ, ਉਦੋਂ ਦਿਲ ਨੂੰ ਸੰਤੁਸ਼ਟੀ ਜਿਹੀ ਮਿਲਦੀ ਹੈ ਵੀ ਕੁਛ ਚੰਗਾ ਕੀਤਾ, ਕੁਛ ਵਧੀਆ ਕਰਨ ਲੱਗੇ ਹਾਂ।
ਹਾਂਜੀ, ਆਪਾਂ ਨੂੰ ਜਿਵੇਂ ਹੁਣ ਯੂਕੇ 'ਚੋਂ ਕੈਨੇਡਾ ਤੋਂ ਆਮ ਹੀ ਫੋਨ ਆਉਣ ਲੱਗ ਗਏ ਸੀਗੇ ਜਦੋਂ ਅਸੀਂ ਗਰੁੱਪ 'ਚ ਪਾਉਂਦੇ ਹੁੰਦੇ ਸੀ ਵੀਡੀਓ ਪਹਿਲਾਂ ਅਤੇ ਐਗਰੀਕਲਚਰ ਵਾਲੇ 'ਚ, ਉਸ ਤੋਂ ਹੁਣ ਫੋਨ ਆਉਂਦੇ ਸੀ, ਰਾਇ ਲੈਣ ਵਾਲੇ ਦਾ ਫੋਨ ਆਉਂਦਾ, ਜਿਵੇਂ ਕਿਸੇ ਦਾ ਵੀ ਬਹੁਤ ਦੂਰੋਂ ਦੂਰੋਂ ਫੋਨ ਆਉਂਦੇ ਹੈਗੇ, ਅਤੇ ਉਦੋਂ ਐਂ ਫੀਲ ਹੁੰਦਾ ਵੀ ਹਾਂ ਆਪਾਂ ਵਾਕਈ ਚੰਗਾ ਕਰ ਰਹੇ ਹਾਂ। ਅਤੇ ਆਪਾਂ ਜਾਣੀ ਕਿ ਆਪਾਂ ਲੁਕੋਇਆ ਵੀ ਕੁਛ ਨਹੀਂ, ਆਪਾਂ ਰਾਇ ਵੀ ਸਪਸ਼ਟ ਅਤੇ ਸ਼ੁੱਧ ਦਿੰਦੇ ਹਾਂ।
ਬਿਲਕੁਲ।
ਜਿਵੇਂ ਆਪਾਂ ਖਾਣ ਨੂੰ ਚੀਜ਼ਾਂ ਸ਼ੁੱਧ ਦਿੰਦੇ ਹਾਂ, ਉਵੇਂ ਆਪਾਂ ਰਾਇ ਵੀ ਸ਼ੁੱਧ ਦਿੰਦੇ ਹਾਂ, ਆਪਾਂ ਕੋਈ ਲੁਕੋ ਨਹੀਂ ਰੱਖਦੇ ਇਸ।
ਵਿਦੇਸ਼ਾਂ 'ਚ ਲੋਕ ਮੰਗਵਾਉਂਦੇ ਆ, ਕਹਿੰਦੇ ਤਾਂ ਹੁਣੇ ਤੁਹਾਨੂੰ ਸਾਡੇ ਕੋਲੇ ਭੇਜੋ।
ਹਾਂਜੀ ਹਾਂਜੀ ਹਾਂਜੀ, ਜਿੱਥੇ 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 ਲਿਜਾ ਸਕਦੇ, ਜਿਵੇਂ ਕੈਨੇਡਾ 'ਚ ਸੌਖਾ ਜਾ ਵੜਦਾ ਉਹ ਉਸ ਤੋਂ ਜਿਵੇਂ ਹੁਣ ਕੈਨੇਡਾ 'ਚੋਂ ਕੋਈ ਆਇਆ ਹੁੰਦਾ ਬੰਦਾ, ਪਰਸਨ ਕੋਈ ਵੀ ਆਇਆ, ਉਹ ਲੈ ਕੇ ਜਾਂਦੇ ਆ ਨਾਲ।
ਆਇਆ ਕਿਸੇ ਦੇਸ਼ 'ਚੋਂ ਆਰਡਰ ਜਾਂ ਕਿਸੇ ਲੈ ਕੇ ਗਿਆ ਕੋਈ? ਬਿਲਕੁਲ।
ਅਸੀਂ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ 15-20 ਜਣਿਆਂ ਨੂੰ ਭੇਜ ਚੁੱਕੇ ਹਾਂ।
ਮੈਂ ਇੱਕ ਚੀਜ਼ ਦੇਖੀ ਹੈ, ਇਹਦੀ ਫਰੈਗਨੈਂਸ ਬੜੀ ਹੈ ਸਰ੍ਹੋਂ ਦੇ ਤੇਲ ਦੀ। ਜਿਵੇਂ ਆਮ ਆਪਾਂ ਛੇਤੀ ਤੇਲ ਲੈਂਦੇ ਹਾਂ ਤਾਂ ਉਹਦੀ ਫਰੈਗਨੈਂਸ ਨਹੀਂ ਹੁੰਦੀ। ਇਹ ਮੈਂ ਦੇਖਿਆ ਹੱਥ 'ਤੇ ਵੀ ਲਾ ਕੇ ਤੇ ਉਹ ਇੱਕ ਵਾਰੀ ਪੂਰਾ ਪਤਾ ਲੱਗਦਾ ਵੀ ਆਪਣੇ ਕੋਲ ਤੇਲ ਹੈਗਾ।
ਬਸ ਸ਼ੁੱਧ ਤਾਂ ਸ਼ੁੱਧ ਹੀ ਹੈ ਵੀਰੇ, ਬਸ ਇੰਨਾ ਕਹਿ ਸਕਦੇ ਹਾਂ ਆਪਾਂ ਵੀ ਆਪਾਂ ਸ਼ੁੱਧ ਖਵਾ ਰਹੇ ਹਾਂ ਅਤੇ ਤੁਸੀਂ ਵੀ ਬਸ ਤੁਸੀਂ ਆਪਦੇ ਮੂੰਹੋਂ ਕਹਿ ਤਾ ਜਦੋਂ, ਬਸ ਇਹ ਤੋਂ ਬਾਅਦ ਮੈਨੂੰ ਬੋਲਣ ਦੀ ਲੋੜ ਹੀ ਨਹੀਂ।
ਬਿਲਕੁਲ। ਹਾਂ, ਤੇ ਇਹ
ਬਸ ਇਸ ਚੀਜ਼ 'ਚ ਸਕੂਨ ਆਉਂਦਾ ਸਾਨੂੰ ਵੱਧ, ਜਦੋਂ ਆਪਦੇ ਮੂੰਹੋਂ ਨਹੀਂ ਅਗਲੇ ਮੂੰਹੋਂ ਆਪਾਂ ਸਿਫਤ ਸੁਣੀਏ ਨਾ, ਬਸ ਸਕੂਨ ਹੀ ਉੱਥੇ ਹੈ।
ਬਿਲਕੁਲ। ਇਹਦਾ ਟੇਸਟ ਦਾ ਫਰਕ ਹੁੰਦਾ ਕੁਛ ਜਦੋਂ ਆਪਾਂ ਕੋਈ ਸਬਜ਼ੀ ਵਗੈਰਾ ਬਣਾਉਂਦੇ ਆ ਘਰੇ ਜਾਂ ਕੋਈ ਵਰਤੋਂ ਕਰਦੇ ਹਾਂ?
ਹਾਂਜੀ ਵੀਰੇ, ਵਿਦਆਊਟ ਕੈਮੀਕਲ ਹੋਊਗਾ ਤਾਂ ਟੇਸਟ ਦਾ ਫਰਕ ਹੋਊਗਾ, ਕਰਾਰੇਪਣ 'ਚ ਹੁੰਦਾ ਇਹ, ਅਤੇ ਉਹੋ ਜਿਹੀ ਗੱਲ ਨਹੀਂ ਹੁੰਦੀ। ਇਹ ਕੁਆਂਟਿਟੀ ਵੀ ਘੱਟ ਲੱਗਦੀ ਇਹਦੀ, ਜਿਵੇਂ ਜਿੱਥੇ ਇਹ ਮੰਨ ਲਓ ਵੀ ਜੇ ਉਹ ਚਾਰ ਹਿੱਸੇ ਪਾਈ ਜਾਂਦੇ ਆਪਾਂ, ਇਹ ਤਿੰਨ ਹਿੱਸੇ ਲੱਗਦਾ।
ਬਿਲਕੁਲ। ਜਿਵੇਂ ਗੁੜ ਦੀ ਗੱਲ ਕਰੀਏ ਨਾ, ਗੁੜ 'ਚ ਵੀ ਬਹੁਤ ਸਵਾਲ ਪੈਦਾ ਹੋ ਰਿਹਾ ਅੱਜ ਕੱਲ੍ਹ। ਕਹਿੰਦੇ ਘਲਾੜੇ ਤਾਂ ਥਾਂ ਥਾਂ 'ਤੇ ਲੱਗੇ ਆ। ਕੋਈ ਕਹਿੰਦਾ ਜੀ ਇਹਦੇ 'ਚ ਖੰਡ ਪਾ ਕੇ ਬਣਾਤਾ, ਕੋਈ ਕਹਿੰਦਾ ਜੀ ਕੈਮੀਕਲ ਪਾ ਕੇ ਬਣਾਤਾ। ਇਹ ਚੀਜ਼ਾਂ ਹੈਗੀਆਂ ਸੱਚ, ਕਿਤੇ ਨਾ ਕਿਤੇ ਹੁੰਦਾ ਇਹ ਕੁਛ?
ਹਾਂਜੀ, ਜਿਵੇਂ ਗੰਨਾ ਖਾਰੇ ਪਾਣੀ 'ਚ ਹੈਗਾ ਤਾਂ ਉੱਥੇ ਖੰਡ ਪਾ ਵੀ ਦਿੰਦੇ ਆ ਕਈ, ਪਰ ਆਪਾਂ ਜਿਹੜਾ ਹੈਗਾ ਉਹ ਰਿਫਰੈਕਟੋਮੀਟਰ ਨਾਲ ਆਪਾਂ ਚੈੱਕ ਕਰਕੇ ਗੰਨਾ ਪਕਾ ਉਹਦਾ ਚੈੱਕ ਕਰਕੇ ਗੰਨੇ ਦਾ ਰਸ ਦੇਖ ਕੇ ਫਿਰ ਆਪਾਂ ਗੰਨਾ ਖਰੀਦਦੇ ਹਾਂ।
ਬਿਲਕੁਲ।
ਸਾਡੇ ਤੋਂ ਵੀ ਹੋ ਗਿਆ ਸੀਗਾ ਤਕਰੀਬਨ ਇਸ ਤੋਂ ਮਹੀਨਾ ਕੁ ਪਹਿਲਾਂ ਵੀ ਅਸੀਂ ਦੋ ਕਪੂਰ ਅਸੀਂ ਖਾਰੇ ਗੰਨੇ ਦੇ ਵੇਚ ਚੁੱਕੇ ਸੀ, ਕਿਉਂ ਸਾਡੇ ਕੋਲੇ ਗੁੜ ਉਦੋਂ ਸਟੋਕ ਹੈ ਨਹੀਂ ਸੀਗਾ ਅਤੇ ਚਾਹਣੀਆਂ ਅਸੀਂ ਚੈੱਕ ਕਰਨੀਆਂ, ਯਾਨੀ ਕਿ ਦਿਮਾਗ 'ਚੋਂ ਨਿਕਲ ਗਈ ਅਤੇ ਉਦੋਂ ਜਾ ਵੜਿਆ ਉਹਨਾਂ ਦੇ ਥੋੜ੍ਹੇ ਜਿਹੇ ਸਾਨੂੰ 5-7 ਲਾਂਭੇ ਆਏ। ਵੈਸੇ ਅਸੀਂ ਕਹਿੰਦੇ ਰਹੇ ਵੀ ਭਾਈ ਵਾਪਸ ਕਰਕੇ ਲੈ ਜਾਓ, ਪਰ ਉਸ ਤੋਂ ਬਾਅਦ ਅਸੀਂ ਵਸਾਹ ਨਹੀਂ ਕੀਤਾ ਅਤੇ ਨਾ ਹੀ ਅਸੀਂ ਉਦੋਂ ਪਹਿਲਾਂ ਕੋਈ ਕਿਸੇ ਨੂੰ ਗਲਤ ਚੀਜ਼ ਦਿੱਤੀ ਸੀ ਅਤੇ ਅਸੀਂ ਇੱਕ ਨੰਬਰ ਚੀਜ਼ ਹੀ ਦਿੰਦੇ ਹਾਂ।
ਬਿਲਕੁਲ।
ਕੋਈ ਵੀ ਇੱਥੇ ਆ ਕੇ।
ਹੁਣ ਵੀ ਕਹਿ ਦਿੰਦੇ ਹੋ ਵੀ ਆ ਕੇ ਭਾਈ ਚੈੱਕ ਕਰ ਲਓ ਵੀ ਅਸੀਂ ਇੱਕ ਨੰਬਰ ਹੈ।
ਹਾਂਜੀ ਹਾਂਜੀ, ਆਪਾਂ ਖੁੱਲ੍ਹਾ ਗੁੜ ਇਸੇ ਗੱਲ ਬੰਨਿਓ ਰੱਖਿਆ ਗਾ, ਅਗਲਾ ਚੈੱਕ ਕਰੇ, ਸ਼ੱਕਰ ਚੈੱਕ ਕਰੇ ਖਾ ਕੇ, ਗੁੜ ਚੈੱਕ ਕਰੇ, ਕੁਛ ਮਰਜ਼ੀ ਵੇਖੇ, ਉਹਦਾ ਰੰਗ ਵੇਖੇ, ਉਹਦਾ ਸਵਾਦ ਵੇਖੇ, ਚਾਹ ਬਣਾ ਕੇ ਵੇਖੇ, ਚਾਹ ਵੀ ਇੱਥੇ ਬਣਾ ਕੇ ਪਿਆ ਕੇ ਅਸੀਂ ਫੇਰ ਚੀਜ਼ ਦਿੰਦੇ।
ਤੇ 100% ਪਿਓਰਟੀ ਦੀ ਗਾਰੰਟੀ ਹੈ।
ਗਰੰਟੀ ਹੋਊ। ਹਾਂ, ਜੇ ਕੈਮੀਕਲ ਕੋਈ ਸਾਬਤ ਹੁੰਦਾ ਤਾਂ ਅਸੀਂ ਦੇਣਦਾਰ ਹੋਵਾਂਗੇ, 10 ਗੁਣਾ ਪੈਸੇ ਆਪਾਂ ਵਾਪਸ ਕਰਾਂਗੇ ਤੇ ਚੀਜ਼ ਸਾਡੀ, ਪੈਸੇ ਅਗਲੇ ਦੇ।
ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਹੁੰਦੇ ਆ ਕਹਿੰਦੇ ਵੀ ਠੇਠ ਜੀ ਜਿਹੜੇ ਇਹ ਵੀਰ ਨੇ ਨਾ, ਇਹ ਉਹ ਵੀਰ ਨੇ, ਕਹਿੰਦੇ ਇਹਨਾਂ ਸਾਨੂੰ ਤਾਂ ਦੁਕਾਨਦਾਰੀਆਂ ਕਹਿੰਦੇ ਉਹੋ ਜਿਹੀਆਂ ਆਉਂਦੀਆਂ ਵੀ ਜੇ ਸਾਡੀ ਚੀਜ਼ ਦੇ ਵਿੱਚ ਭੋਰਾ ਵੀ ਫਰਕ ਹੋਇਆ ਜਾਂ ਕੁਛ ਐਸਾ ਮਿਕਸ ਹੋਇਆ ਤਾਂ ਅਸੀਂ 10 ਗੁਣਾ ਪੈਸੇ ਤੱਕ ਵਾਪਸ ਕਰਾਂਗੇ। ਕਿਉਂਕਿ ਅਕਸਰ ਦੁਕਾਨਾਂ ਦੇ ਉੱਪਰ ਜਦੋਂ ਜਾਂਦੇ ਆ ਤਾਂ ਇਹ ਗੱਲ ਕਹਿ ਕੇ ਸਵਾਲਾਂ ਤੋਂ ਭੱਜ ਲਿਆ ਜਾਂਦਾ ਹੈ ਵੀ ਯਾਰ ਇਹ ਤਾਂ ਬੰਦ ਬੋਤਲ ਤੇ ਬੰਦ ਪੈਕਿੰਗ ਹੈ, ਇਹਦੀ ਗਾਰੰਟੀ ਨਹੀਂ ਹੁੰਦੀ, ਕੰਪਨੀ ਨੇ ਬਣਾਇਆ। ਤਾਂ ਇੱਥੇ ਕੰਪਨੀ ਵੀ ਆਪ ਹੈ, ਮਾਲਕ ਵੀ ਆਪ ਹੈ ਤੇ ਸੇਲਜ਼ਮੈਨ ਵੀ ਆਪ ਹੈ। ਤੇ ਉੱਥੇ ਨਾਲੋਂ ਨਾਲ ਇੱਕ ਆਨਸਰ ਵੀ ਕਰ ਦਿੱਤਾ ਵੀ ਜੇਕਰ ਸਾਡੀ ਚੀਜ਼ ਦੇ ਵਿੱਚ ਕਮੀ ਪਾਏਗੀ ਤਾਂ ਅਸੀਂ ਉਸ ਦੇ ਉੱਪਰ 10 ਗੁਣਾ ਇਨਾਮ ਦੇਣ ਨੂੰ ਵੀ ਤਿਆਰ ਹਾਂ। ਤਾਂ ਇਸੇ ਵੀਰਾਂ ਦਾ ਕਿਤੇ ਨਾ ਕਿਤੇ ਤੁਹਾਡਾ ਵੀ ਹੱਥ ਸਹਿਯੋਗ ਕਰਨ ਦਾ ਹੱਕ ਬਣਦਾ ਹੈ। ਇਹਨਾਂ ਵੀਰਾਂ ਦਾ ਆ ਕੇ ਹੱਥ ਫੜੋ, ਕਿਉਂਕਿ ਜਿਹੜੇ ਇਸ ਤਰ੍ਹਾਂ ਆ ਕੇ ਤੁਹਾਡੇ ਹੱਥ ਨਾਲ ਹੱਥ ਮਿਲਾਉਣ ਨੂੰ ਤਿਆਰ ਨੇ, ਤੁਹਾਨੂੰ ਚੰਗੀ ਚੀਜ਼ ਦੇਣ ਨੂੰ ਤਿਆਰ ਨੇ, ਸ਼ੁੱਧਤਾ ਦੇ ਪਾਸੇ ਤੁਹਾਨੂੰ ਲੈ ਕੇ ਜਾਣ ਨੂੰ ਤਿਆਰ ਹੈ, ਤਾਂ ਉਹਨਾਂ ਦਾ ਵੀ ਸਾਥ ਦੇਣ ਦਾ ਹੱਕ ਬਣਦਾ ਹੈ। ਮੈਂ ਬਠਿੰਡਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।